ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਤੋਂ ਲੈ ਕੇ ਦਮਦਮਾ ਸਾਹਿਬ ਤੱਕ ਮਹਾਰਾਜ ਦੇ ਪਹੁੰਚਣ ਤੱਕ ਬੇਅੰਤ ਹੀ ਸਿੱਖ ਸ਼ਹੀਦ ਤੇ ਸਿੱਖ ਪਾਤਰ ਹੋਏ ਨੇ। ਇੱਕ ਇੱਕ ਸਿੱਖ ਪਾਤਰ ਦਾ ਜ਼ਿਕਰ ਤਿੰਨ ਚਾਰ ਮਿੰਟ ਦੀ ਵੀਡੀਓ ਰਾਹੀਂ ਰੋਜ਼ ਆਪ ਜੀ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਗੁਰੂ ਸਾਹਿਬ ਰਹਿਮਤ ਕਰਨ, ਆਪ ਅਸੀਸ ਬਖਸ਼ੋ। ਸ਼ੁਰੂਆਤ ਅਸੀਂ ਕਰਦੇ ਹਾਂ ਨਿਹੰਗ ਖਾਂ ਤੋਂ। ਨਿਹੰਗ ਖਾਂ ਕੌਣ ਹੈ? ਇਤਿਹਾਸ ਕਹਿੰਦਾ ਹੈ ਸ਼ਮਸ਼ ਖਾਂ ਦਾ ਪੁੱਤਰ ਹੈ ਆਲਮ ਖਾਨ, ਆਲਮ ਖਾਨ ਦਾ ਪੁੱਤਰ ਹੈ ਨੌਰੰਗ ਖਾਨ, ਨੌਰੰਗ ਖਾਨ ਦਾ ਪੁੱਤਰ ਹੈ ਨਿਹੰਗ ਖਾਨ। ਇਸ ਖਾਨਦਾਨ ਦਾ ਜਿਹੜਾ ਰਾਬਤਾ ਹੈ ਹਜ਼ਰਤ ਸੁਲੇਮਾਨ ਯਰੂਸ਼ਲਮ ਦੇ ਸਤਿਕਾਰਤ ਘਰਾਣੇ ਨਾਲ ਜੁੜਦਾ ਹੈ ਤੇ ਨਿਹੰਗ ਖਾਂ ਕੋਟਲਾ ਪਿੰਡ ਦਾ ਵਸਨੀਕ ਹੈ। ਆਪ ਜਾਣਦੇ ਹੋਗੇ ਇਸ ਨਗਰ ਨੂੰ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਭਾਵ ਚਾਰ ਸਤਿਗੁਰਾਂ ਦੇ ਨੇ ਆਪਣੀ ਬਖਸ਼ਿਸ਼ ਨਾਲ ਇਹਨੂੰ ਨਵਾਜਿਆ, ਸ਼ੋਭ ਪ੍ਰਾਪਤ ਹੈ। ਕਲਗੀਧਰ ਮਹਾਰਾਜ ਨੇ ਇਸ ਨੂੰ ਚਾਰ ਵਾਰ ਇਸ ਨਗਰ ਨੂੰ ਨਵਾਜਿਆ, ਭਾਵ ਨਿਹੰਗ ਖਾਂ ਦੇ ਘਰ ਆਏ। ਪਹਿਲੀ ਵਾਰ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਜੁਲਾਈ ਸੰਨ ਸੋਲਾਂ ਸੌ ਪੈਂਤੀ ਈਸਵੀ ਨੂੰ ਇੱਥੇ ਆਏ ਸੀ। ਉਸ ਸਮੇਂ ਸ਼ਮਸ਼ ਖਾਨ ਜਿਹੜਾ ਦੇ ਉਹਨਾਂ ਦਾ ਜਿਹੜਾ ਪੁੱਤਰ ਹੈ ਸ਼ਮਸ਼ ਖਾਨ ਤੇ ਸ਼ਮਸ਼ੇਰ ਖਾਨ, ਇਹਨਾਂ ਸਤਿਗੁਰੂ ਦੀ ਸੇਵਾ ਸ਼ਰਧਾ ਨਾਲ ਨਿਭਾਈ। ਸ਼ਮਸ਼ੇਰ ਖਾਨ ਦਾ ਪੁੱਤਰ ਸੀ ਸ਼ਮਸ਼ ਖਾਨ, ਉਹਨੇ ਮਹਾਰਾਜ ਦੇ ਚਰਨਾਂ ਦੀ ਸੇਵਾ ਨਿਭਾਈ। ਇਹ ਨਗਰ ਦਾ ਪਹਿਲਾ ਨਾਂ ਸੀ ਕੋਟ ਪਠਾਣਾ, ਫਿਰ ਪਿਆ ਸੀ ਪਿੰਡ ਕੋਟਲਾ, ਫਿਰ ਕੋਟਲਾ ਨਿਹੰਗ ਖਾਂ ਹੋ ਗਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਕਰਕੇ ਇਹਦਾ ਨਾਮ ਕੋਟਲਾ ਨਿਹੰਗ ਖਾਂ ਪ੍ਰਸਿੱਧ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਚਾਰ ਦਫਾ ਇਸ ਘਰ ਵਿੱਚ ਆਏ। ਪਹਿਲੀ ਵਾਰ ਮਹਾਰਾਜ ਪਾਉਂਟੇ ਤੋਂ ਅਨੰਦਪੁਰ ਸਾਹਿਬ ਨੂੰ ਜਾਂਦੇ ਆ ਲਗਭਗ ਬਾਰਾਂ ਨਵੰਬਰ ਸੋਲਾਂ ਸੌ ਅਠਾਸੀ ਨੂੰ ਇਸ ਨਗਰ ਚਰਨ ਪਾਏ। ਦੂਜੀ ਵਾਰ ਤਿੰਨ ਮਈ ਸੋਲਾਂ ਸੌ ਚੁਰਾਨਵੇਂ ਨੂੰ ਮਹਾਰਾਜ ਨਿਹੰਗ ਖਾਂ ਦੇ ਘਰ ਆਏ ਕਲਗੀਧਰ ਪਾਤਸ਼ਾਹ, ਤੇ ਤੀਜੀ ਵਾਰ ਉਹਦੇ ਪੁੱਤਰ ਆਲਮ ਖਾਂ ਦੀ ਕੜਮਾਈ ਦੀ ਰਸਮ ਸੀ, ਮਹਾਰਾਜ ਉਦੋਂ ਆਏ। ਤੇ ਚੌਥੀ ਵਾਰ ਕਿਉਂਕਿ ਆਲਮ ਖਾਂ ਦੀ ਜਿਹੜੀ ਦੀ ਕੁੜਮਾਈ ਹੈ, ਭਾਵ ਨਿਹੰਗ ਖਾਂ ਦੇ ਪੁੱਤਰ ਦੀ, ਜਾਂ ਨਿਹੰਗ ਖਾਂ ਦਾ ਪੁੱਤਰ ਆਲਮ ਖਾਂ ਰਾਏ ਕੱਲੇ ਦੀ ਧੀ ਨੂੰ ਵਿਆਹਿਆ ਹੋਇਆ, ਇਹ ਰਿਸ਼ਤਾ ਚੇਤੇ ਰੱਖਿਓ। ਅਗਲੀ ਗੱਲ, ਚੌਥੀ ਵਾਰ ਮਹਾਰਾਜ ਜੀ ਤੀਜੀ ਵਾਰ ਸਤਾਰਾਂ ਸੌ ਤਿੰਨ ਵਿੱਚ ਆਏ ਤੇ ਚੌਥੀ ਵਾਰ ਮਹਾਰਾਜ ਦਤਾਰ ਪਾਤਸ਼ਾਹ ਜੀ ਜਦੋਂ ਅਨੰਦਪੁਰ ਸਾਹਿਬ ਛੱਡਿਆ ਉਦੋਂ ਇਹਦੇ ਘਰ ਠਹਿਰਾਓ ਕੀਤਾ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਸ ਘਰ ਨੂੰ ਪਵਿੱਤਰ ਕੀਤਾ ਤੇ ਮਹਾਰਾਜ ਨੇ ਇਹਨੂੰ ਬਖਸ਼ਾਂ ਦੇ ਕੇ ਨਵਾਜਿਆ, ਇੱਕ ਤਲਵਾਰ, ਇੱਕ ਖੰਜਰ ਤੇ ਇੱਕ ਢਾਲ ਸਨਮਾਨ ਵਜੋਂ ਬਖਸ਼ਿਆ। ਤੇ ਸਾਧ ਸੰਗਤ ਜੀ, ਆਪ ਅਗਲਾ ਇਤਿਹਾਸ ਜਾਣਦੇ ਹੋ, ਭਾਈ ਬਚਿੱਤਰ ਸਿੰਘ ਇਹਦੇ ਘਰ ਸ਼ਹੀਦ ਹੁੰਦੇ ਆ। ਉੱਨੀ ਸਾਲ ਦੀ ਬੀਬੀ ਮੁਮਤਾਜ ਬਚਿੱਤਰ ਸਿੰਘ ਦੀ ਸ਼ਹੀਦ ਦੀ ਵਿਧਵਾ ਬਣ ਕੇ ਆਪਣੀ ਜ਼ਿੰਦਗੀ ਦੇ ਲਗਭਗ ਅਗਲੇਰੇ ਜਿਹੜੇ ਉਨਾਨਵੇਂ ਸਾਲ ਹੈ, ਇੱਕ ਸੌ ਅੱਠ ਸਾਲ ਕੋਲ ਉਹਦੀ ਉਮਰ ਉਹਨੇ ਗੁਜ਼ਾਰੀ ਹੈ। ਇਤਿਹਾਸ ਨੂੰ ਪੜ੍ਹੀਏ ਤੇ ਗੁਰੂ ਪਿਆਰੇ ਇਹਨੂੰ ਇਲਾਕੇ ਵਿੱਚ ਮੁਮਤਾਜ ਭੂਆ ਕਹਿ ਕੇ ਵੀ ਨਵਾਜਿਆ ਜਾਂਦਾ ਰਿਹਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਸ ਪਰਿਵਾਰ ਤੇ ਬੜੀ ਕਿਰਪਾ ਹੈ। ਇਹਨੇ ਆਪਣੇ ਪੁੱਤਰ ਇਸੇ ਆਲਮ ਖਾਨ ਨੂੰ ਨਾਲ ਭੇਜ ਕੇ ਮਹਾਰਾਜ ਨੂੰ ਚਮਕੌਰ ਸਾਹਿਬ ਤੱਕ ਤੇ ਕਈ ਇਤਿਹਾਸਕਾਰ ਰਾਏ ਕੱਲੇ ਤੱਕ ਨਾਲ ਜਾਣ ਦਾ ਜ਼ਿਕਰ ਵੀ ਕਰਦੇ ਨੇ। ਚਮਕੌਰ ਸਾਹਿਬ ਤੱਕ ਸਾਰੇ ਇਤਿਹਾਸਕਾਰ ਸਹਿਮਤ ਨੇ। ਇਸ ਲਈ ਇਹ ਹੈ ਅੱਜ ਦੇ ਛੋਟੇ ਜਿਹੇ ਸ਼ਬਦਾਂ ਵਿੱਚ ਛੋਟੀ ਜਿਹੀ ਘਟਨਾ ਦੁਆਰਾ ਨਿਹੰਗ ਖਾਂ ਦੇ ਪਰਿਵਾਰ ਦਾ ਵੇਰਵਾ। ਭੁੱਲ ਚੁੱਕ ਦੀ ਖਿਮਾ ਕਰਨੀ। ਇਤਿਹਾਸਕਾਰ ਕੋਈ ਪੂਰਾ ਨਹੀਂ ਹੁੰਦਾ, ਬੁਲਾਰਾ ਕੋਈ ਪੂਰਾ ਨਹੀਂ ਹੁੰਦਾ। ਕੋਸ਼ਿਸ਼ ਹੈ ਗੁਰੂ ਚਰਨਾਂ ਨਾਲ ਜੁੜ ਸਕੀਏ। ਕੋਈ ਵਾਧਾ ਕਰਨਾ ਹੋਵੇ, ਕੋਈ ਭੁੱਲ ਹੋਵੇ, ਉਹਦੇ ਲਈ ਆਪ ਮੁਆਫੀ ਦੇਣੀ, ਵਾਧੇ ਲਈ ਆਪ ਸਹਿਯੋਗ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।